3000।
ਤੁਹਾਡਾ
ਤੇ ਤੈਨੂੰ ਵਜਨ ਨਾਲ ਤੇ ਵਜਨ ਤਾਂ ਵੇਖ।
ਲਓ ਵੀ ਸੱਤ ਪਾ ਲਿਆ ਬੱਕਰੀਆਂ ਦੋ ਤੇ ਉਹਦੇ ਚੋਂ ਆਹ ਬੱਕਰੀ ਆ ਤੇ 6500 ਰੁਪਈਆ ਮੰਗਿਆ ਇਹਦਾ।
ਵਜਨ ਤਾਂ ਵੇਖ ਯਾਰ, ਵਜਨ ਦਾ ਮਾਲ ਦਿਆ ਕਰ।
ਉਹ ਵਜਨ ਹੀ ਵੇਖ ਲੈ, ਚੱਲ ਵਜਨ ਦੇ ਦੇ ਦੇ।
ਹਾਂ, ਕਿੰਨੀ ਕੁ?
ਕਿੰਨਾ? 7 ਕਿਲੋ 3500 ਦੇ ਦੇ ਯਾਰ।
ਹੂੰ।
ਹੋਰ ਫਿਰ
ਤੇ ਤੂੰ ਹੋਰ ਇਹਨੂੰ 75 ਕਿਲੋ ਸਮਝੀ ਫਿਰਦਾ। ਲੈ।
ਲੈ ਉਹੀ ਗੱਲ ਹੈ ਫਿਰ ਯਾਰ, 500 ਪਾਤਾ ਭੋਮੇ ਯਾਰ ਬਾਈ।
ਚੱਲ 6 ਦੀ ਵਾਲਾ ਯਾਰ, ਉਹ ਵੀ ਲਿਆ
ਕਿਹੜੀ ਪਾ?
ਖਾਮਸ ਤੁਸੀਂ ਪਾ ਦੇ ਹੌਲੀ ਹੌਲੀ,
ਪੁੱਤ ਫੜ ਕੇ, ਉਹ ਵੀ ਲਿਆ।
ਕਿਹੜੀ ਪਾ ਛੇ?
ਵਾਹ
ਹੈ ਆ 6 ਦੀ।
ਕਿਹੜੀ ਆਹ?
ਦੀ ਹੋ ਜਾਣੀ ਹੈ
ਹੂੰ, ਬੇੜੀ ਆਪਾਂ ਤਾਂ ਦੋਨੇ ਮੈਂ ਦੇ ਦੇਣੀ ਆ ਨਾ।
ਮੈਂ ਨਹੀਂ, ਮੈਂ ਤਾਂ ਰੋਟੀ ਖਾਂਦਾ ਚੰਗਾ ਨਹੀਂ ਲੱਗਦਾ ਹੁੰਦਾ।
ਲੱਗਦਾ ਨਾ ਤੈਨੂੰ ਲੱਗਦਾ ਹੋਣਾ।
ਤੂੰ ਕੀ ਲਾਇਆ ਹੈ?
ਯਾਰ। ਦੋਨੇ 7 ਦੀਆਂ ਦੇ ਦੇ ਯਾਰ।
ਉਹ ਜਾ ਭਰਾ, 8000 ਮੂੰਹ ਕਹੀ ਕਿਹੜਾ ਸੱਤ ਦੀਆਂ ਦੇ ਦੋਨੇ।
ਅੱਛਾ ਕਹੀ ਕਿਹੜਾ ਲੈ ਮੇਰਾ ਕਹੀ ਕਿਹੜਾ
ਚੱਲ ਨਿਕਲ ਜਾ ਸਾਡੇ ਸੌਦੇ ਚੋਂ।
ਨਹੀਂ, ਅੱਠ ਕਿਹਾ ਵੀ।
ਕਿਆ? ਚੱਲ
ਹਾਂ,
ਦੋਨਾਂ ਦਾ ਉੱਠ ਗਿਆ।
ਫਿਰ 8.5 ਦੀਆਂ ਦੇ ਦੇ ਯਾਰ।
ਐਵੇਂ ਪੈਸੇ ਉੱਤੇ ਕੀ ਜਾਂਦਾ ਹਾਂ।
ਤੂੰ ਭਾਈ ਜਦੋਂ ਉਹਦਾ ਘੱਟ ਕਹਿੰਦੇ ਤੂੰ ਉਹ ਲੜ ਪੈਂਦਾ ਜੇ ਤੇਰਾ ਵੱਧ।
ਨਹੀਂ
ਤੇ ਨਾ ਨਾ, ਤੇ ਮੈਂ ਤਾਂ ਪਹਿਲੇ ਠੋਕ ਕੇ ਲਾਇਆ ਵੀ ਜੇ ਦੇਣੀ ਆ ਦੇ।
ਚੱਲ 8.5 ਦੀਆਂ ਦਿੰਦਾ ਬਾਈ।
ਨਹੀਂ
ਲੈ ਬਸ 500 ਪਾਤਾ ਤੂੰ।
ਹਾਂ, ਮੈਂ ਪਹਿਲਾਂ ਜੜ ਕੇ ਕੋਕੇ ਪੂਰੇ ਜੜੇ ਆ। ਮੈਂ ਤਾਂ ਕੋਕੇ ਪਹਿਲੇ ਪੂਰੇ ਜੜੇ ਆ ਵੀ ਦਿਲ ਮੰਨਦਾ ਵੇਖ ਲੈ।
ਚੱਲ ਮੇਰਾ ਵੀ ਵਿੱਚ ਪਾਲਾ ਕੋਕਾ ਥੋੜਾ ਮੈਂ ਲਾਤਾ 500 ਦਾ ਤਾਂ ਕੁਝ ਨਹੀਂ ਹੁੰਦਾ।
ਜੈ ਅਜੇ ਕਰ ਲੈ ਯਾਰ, ਅੜਿਆ ਨਾ ਕਰ ਬਾਲਾ ਉਹਨੂੰ ਵੀ ਕੋਈ।
ਦੇ ਦੇ ਫਿਰ, ਦੇ ਦੇ।
ਉਹ ਯਾਰ ਮੈਂ ਮਾਲਕ ਹਾਂ,
ਬਾਈ ਕੁਛ ਨਹੀਂ ਕੋਈ।
ਪਾਏ ਨਹੀਂ ਨਹੀਂ ਲੱਗੇ।
ਹਾਂ, ਮੇਰੇ ਮਾਲ ਹੋਵੇ ਚੱਲ।
ਜਿੱਥੇ ਬੋਲੀ ਜਾਂਦਾ ਨਾ ਉਹਨਾਂ 100 200 ਦੇ ਮੇਰੇ ਆਪ ਦੇ ਉੱਤੇ ਹੈ।
ਬੱਕਰੀ
ਅੱਛਾ।
ਹਾਂ,
ਤੇਰਾ ਤਾਂ ਉੱਤੇ ਹੀ ਹੁੰਦੀਆਂ ਭਰਾਵਾ, ਤੇਰੀਆਂ ਨੀਵੀਆਂ ਕਦੋਂ ਹੁੰਦੀਆਂ?
ਸਹੀ ਪੁੱਛੇ ਤੇ ਤੇਲ ਖਰਚ ਪਾ ਕੇ 500 ਉੱਤੇ ਹੈ।
ਤੇ ਮੈਨੂੰ ਕਿਹੜਾ ਤੂੰ ਇੱਥੇ ਜਹਾਜ਼ ਤੇ ਛੱਡ ਕੇ ਆਏਂਗਾ, ਮੈਂ ਵੀ ਤੇਲ ਮਚਾਊਂਗਾ।
ਹਾਂ, ਸਾਈ ਮੈਂ ਦੇਵਾਂ ਲੈ।
ਲੈ ਕੱਢ ਸਾਈ ਤੇ ਦੇ।
ਉਹ ਪੈਸੇ ਹੀ ਦੇ ਦਿਆਂਗੇ, ਕੋਈ ਗੱਲ ਨਹੀਂ।
ਚੱਲ ਦੇ ਪੈਸੇ ਫਿਰ।
ਫੜਾ ਸਾਡੇ ਹੱਥੇ
ਇਹਨੂੰ ਮੈਂ ਕਹਿੰਦਾ ਮੋੜਿਆ ਨਹੀਂ ਯਾਰ, ਤੇ ਬਾਹਲੀਆਂ ਕਰਦਾ।
ਕਿਹਦਾ?
ਨੌ ਦੀਆਂ ਦੇ ਯਾਰ।
ਨਹੀਂ, ਨੌ ਦੇ ਜੇ ਲੈ ਕੇ ਜਿਹੜੇ 12 ਦੇ ਲੈ ਆ ਯਾਰ।
ਲੈ, ਕੋਈ ਨੀ, ਕੋਈ ਨੀ। ਉਹ ਕਿੰਨੀ ਦੇਣੀ ਦੂਜੀ?
ਹੋਰ ਫਿਰ ਕੋਈ ਕਰੋਗੇ ਵੀ ਕੋਈ ਗੱਲ?
ਤੂੰ ਚੱਲ ਬੋਲ, ਉਹ ਕਿੰਨੀ ਦੇਣੀ?
ਹੈਂ, ਤੂੰ ਮੈਂ ਦੋਨੇ ਹੀ ਨਿਬੇੜ ਦੂੰ, ਮੈਂ ਵੀ ਘਰੇ
ਨਹੀਂ ਐ,
ਓ ਯਾਰ ਦੇ ਦੇ
ਜਾਵਾਂ।
ਤੂੰ ਦੋਨਾਂ ਤੋਂ ਕੀ ਲੈਣਾ ਤੇ ਯਾਰ,
ਭਰਾਵਾ
ਹੈਂ, ਤੂੰ ਦੋਵੇਂ ਨਿਬੇੜ,
ਤੂੰ ਦੋਨਾਂ ਤੋਂ ਕੀ ਲੈਣਾ?
ਯਾਰ।
ਮੈਂ ਫਿਰ ਕੀ ਕਹਿੰਦਾ?
8.5 ਕਿਹਾ।
ਸਤਿ ਸ੍ਰੀ ਅਕਾਲ ਜੀ।
ਮੈਂ ਤਾਂ ਤੈਨੂੰ ਜਿੰਨੇ ਕਿਹਾ ਉਹਨੇ ਉਹਨੇ ਲੈ ਲਾ ਤੂੰ।
ਉਹ ਮੈਂ ਤਾਂ ਸਾਈ ਦੇਣੀ, ਸਾਈ ਉਹਨੇ ਦੇਣੀ ਹੈ। ਮੇਰੇ ਤੋਂ ਪੁੱਛ ਕੇ
ਮੈਂ ਸਾਈ ਨਹੀਂ ਦੇਣੀ, ਮੈਂ ਤਾਂ ਮਾਲ ਆਪ ਨੂੰ ਲੈਣਾ। ਮੈਂ ਸਹੀ
ਬਸ ਲੈ ਲੈ ਜਾ, ਤੂੰ ਮੋੜਨ ਲੱਗਾ ਲੈ ਜਾ ਫਿਰ ਪਾਲਾ।
ਚੱਲ 8.5 ਫੜਾ ਚਾਚਾ ਯਾਰ।
ਹੋਰ ਮੈਂ ਕਰ ਇਹ ਕੀ ਖਾਦਾ ਯਾਰ ਇਹਨੇ?
ਕਾਹਦਾ?
ਮੈਂ ਲੈ ਖਾਦਾ, ਮੈਨੂੰ ਆਖਦਾ ਖਾਦਾ।
ਉਹ ਕਿੰਨੇ ਦਾ ਰੱਬ ਲੱਗਦੀ ਕਰੋ, ਤੀਜਾ ਬੰਦਾ ਨਿਬੇੜੋ
ਅਜੇ
ਉਹ ਜਾ ਜਾ
ਯਾਰ।
ਰੱਬ ਨੂੰ
ਛੱਡੋ।
ਓਏ ਆਖਿਆ ਮੈਂ ਨੌ ਦੀਆਂ ਫੜ ਯਾਰ, ਯਾਰ ਤੂੰ ਨਵੇੜ ਕੰਮ।
ਨਹੀਂ ਯਾਰ ਬਈ, ਆਪਣੇ ਬਾਰੇ ਬਾਹਰ
ਉਹ 8.5 ਤੋਂ ਵੀ ਭੱਜਦਾ ਤੇ ਮੈਨੂੰ ਆਦਾ 9 ਦੀਆਂ ਫੜ।
ਜੋ ਤੈਨੂੰ ਜਿਵੇਂ ਆਖਾਂ ਮੈਂ ਦਿਲ ਮੰਨਦਾ ਤਾਂ ਪੈਸੇ ਲੈ।
ਉਹ ਰਾਤ ਦੀ ਤੇ ਲਵੇ ਲੈ
ਐਂ ਤਾਂ ਯਾਰ ਲਖੀਰ ਖਿੱਚਿਆ ਨਹੀਂ ਸੌਦੇ ਹੁੰਦੇ ਹੁੰਦੇ ਬਾਈ।
ਲੜਕ ਦਿਓ। ਸੱਤ ਓਏ ਫੋਨ ਦਾ ਕੰਮ।
8.5 ਨਹੀਂ ਪੰਮੇ ਉਹਦੇ ਗੱਲ
ਹੂੰ।
ਨਹੀਂ ਆਉਂਦੀ ਨਹੀਂ ਯਾਰ
ਸੁਣ। ਇੱਕ ਪਾਸੇ ਤੋਂ ਪਾਸੇ ਲੈ ਹੁਣ ਐ ਥੋੜੀ ਬਿੰਦੇ ਬਿੰਦੇ ਥੋੜੀ ਹੁੰਦਾ ਯਾਰ, ਭੈਣ ਦੀ ਲੰਨ।
ਆਉਂਦੀ।
ਇਹ ਨਰਸ ਦਿਆਂ ਦਾ ਨਰਸ ਨਹੀਂ ਚੜਦਾ ਬਾਈ ਯਾਰ।
ਹੋਰ ਕਿਹੜੀਆਂ ਲੈ ਗਏ? ਉਹ ਇੱਕ ਤਾਂ ਆ ਖੜੀ ਤੇ ਕਾਗਜ਼।
ਹਾਂ 8.5 ਦੀਆਂ ਫਿਰ ਉਹਨੂੰ ਕਹੀ ਜਾਂਦਾ ਨਹੀਂ ਮੰਨ।
ਆ ਦੇ। ਚੱਲ ਯਾਰ ਲਿਖਾਈ ਕਰਾ ਦੂ 8.5 ਚ ਉਹ।
ਕੌਣ ਉਹ ਕਰਾਊਗਾ?
ਤੂੰ
ਮੈਂ ਕਿਉਂ ਕਰਾਊਂਗਾ?
ਉਹ ਬਾਈ ਲਿਖਾਈ ਅੱਡੋ ਅੱਡਾ ਯਾਰ ਪੰਮੇ।
ਭੈਣ ਚੋ ਨਾਲੇ 500 ਮੈਨੂੰ ਚੱਕ ਜਾਂਦੇ ਨਾਲੇ
ਉਹ ਲਿਖਾਈ ਪਿੱਛੇ ਵਾਲਾ ਪਾਇਆ ਕਰ।
500 ਨੂੰ ਚੱਕਤਾ ਯਾਰ, ਲਿਖਾਈ ਦਾ ਤਾਂ ਅੱਡੋ ਅੱਡਾ।
ਪੈਵੇਂ ਨਾਲੇ ਪੈਸੇ ਚੱਕੀ ਜਾਂਦੇ, ਨਾਲੇ ਲਿਖਾਈ ਵਿੱਚ
ਓਏ ਦੇ ਦੇ ਆ ਸਤਪਾਲ।
ਉਹ ਵੀ ਖੜੀ ਫਿਰਦਾ ਉਹ ਹੈ।
12 ਦੀਆਂ ਕਹਿਤੀਆਂ ਯਾਰ ਹੁਣ ਤੁਹਾਨੂੰ।
ਉਹ ਜਾ ਯਾਰ, ਤੇਰੀ ਹੱਦ ਹੀ ਲੱਥੀ ਪਈ ਹੈ ਯਾਰ ਬਾਈ ਤੂੰ।
ਉਹ ਇਹ ਤਾਂ
ਕਿਸੇ ਸਿਰੇ ਸਰਾਣੇ ਲਾਓ ਯਾਰ ਗੱਲ ਨੂੰ।
ਸਿਰੇ ਸਰਾਣੇ ਆ, ਤੁਸੀਂ ਲਾਉਣੀ ਹੈ ਕੋਈ ਬੋਲ।
ਮਾਲ ਦੇਈਦਾ ਹੁੰਦਾ। 8.5 ਤੂੰ ਦੇ ਯਾਰ, 500 ਮੈਂ ਦਿੰਦਾ, ਉਹਦਾ 9 ਪੂਰਾ ਕਰੀਏ
ਕਿਹਦਾ
ਹੂੰ।
ਉਹਦਾ।
ਉਹ ਰਹਿ ਵੀ ਨੌ ਪੂਰਾ ਕਰੀਏ ਭੈਣ ਚੋ ਮੈਨੂੰ ਤਾਂ ਤੇਰੇ ਮੈਂ ਕਦੇ ਤੈਨੂੰ ਮੰਮੀ।
ਉਹ ਰੋਈ ਜਾਂਦਾ ਐਵੇਂ। ਚੱਲ 8.5 ਦੀਆਂ ਹੋ ਗਈਆਂ ਬਾਈ ਬਾਨੇ ਦੀ ਖੁਰਜੀ ਕੋਲ। ਹੈਲੋ
ਉਹ ਆਂਦਾ 11 ਦੀਆਂ 12 ਦੀਆਂ ਲੈ ਜਾ।
ਯਾਰ ਇਹਦੇ ਕਿਹਨੂੰ ਦੇਖਣਾ?
ਓਏ ਚਾਚਾ ਗੱਲ ਕਰੋ ਯਾਰ, ਸੌਦਾ ਕਰਨਾ।
ਯਾਰ ਜੇ ਕੋਈ ਘਾਟਾ
ਬੱਕਰੀਆਂ ਦੇਖੋ ਦੋ ਬੱਕਰੀਆਂ।
ਬਾਈ ਯਾਰ, ਉਹ ਪੈਸੇ ਦੇਈ ਜਾਂਦਾ ਯਾਰ
ਪਾਉਂਦੀ ਹੋਏ।
ਬੱਕਰੀਆਂ ਭੈਣ ਚੋਦ
ਸੱਤਪਾਲ।
ਸਿੱਖੂ ਬੰਦਾ, ਤੈਨੂੰ ਪਤਾ ਨਹੀਂ ਕੀ ਚੀਜ਼ ਹੈਗੀ ਇਹ।
ਕੋਈ ਵਜਨ ਵੀ ਵੇਖ। ਨਹੀਂ ਮੈਂ ਤੈਨੂੰ ਵਜਨ ਨਹੀਂ ਦਿੰਦਾ ਮਾਲ ਦਾ ਵੀ ਕੈਨੇਡਾ ਤੋਂ ਲਿਆ ਤੂੰ
ਚੀਜ਼ ਭੈਣ ਚੋ ਬਾਹਰੋਂ ਕੋਈ ਤੁਰੀ ਆ।
ਕਿਉਂ ਸੱਤਪਾਲ ਨਹੀਂ ਕਮਾਈ ਹੁੰਦੀ,
ਵਜਨ ਵੀ ਵੇਖ ਇਹਨਾਂ ਦਾ।
ਹੈਂ, ਹੁੰਦੀ ਤੇ ਮੈਂ ਫੜਾ ਦਿੰਦਾ ਉਹਨੂੰ, ਫੜਾ ਦਿੰਦਾ
ਕਮਾਈ ਨਹੀਂ ਹੁੰਦੀ।
ਇਹਨਾਂ ਹੁੰਦੀ ਆ, ਇਹ ਤਾਂ ਬੰਦਾ ਹੀ ਲੁੱਚਾ ਬੰਦਾ ਤੈਨੂੰ ਪਤਾ।
ਉਹਨਾਂ ਨੂੰ। ਹਾਂ, ਬੋਲ ਬੋਲ ਤੋਂ ਦੋਵੇਂ ਨਿਬੇੜ ਦੇ, ਵੇਖੋ ਨਿਬੇੜ ਨਿਬੇੜੋ ਯਾਰ।
ਚਲੋ ਠੀਕ ਹੈ, ਠੀਕ ਹੈ।
ਨਵੇੜ ਯਾਰ, ਕਿਉਂ ਐਵੇਂ ਕੀੜਾ ਬਾਹਲਾ ਹੋ ਜਾਣਾ ਇੱਕ ਤੂੰ ਤਾਂ
ਨਹੀਂ ਯਾਰ ਭਾਈ,
ਸੱਤਪਾਲ ਯਾਰ।
ਜਦੋਂ ਤੂੰ
ਕੀ ਕੌਣ ਉਹ ਕਲਾ
ਲੈ ਫੜ,
ਆ
ਜਿਹਨੇ ਮਾੜੀ ਮੋਟੀ ਕਮਾਈ ਕਰਨੀ ਹੁੰਦੀ ਆ
ਨਹੀਂ ਚੀੜਾ ਹੁੰਦਾ ਮੈਂ।
ਅਗਾਂਹ ਤਾਂ ਹੋ ਆ, ਸਿਆਣਾ ਬੰਦਾ ਕਰੀ ਜਾਂਦਾ।
ਹਾਂ, ਤੂੰ ਹੀ ਦੱਸ ਦੇ ਕੋਈ ਨਹੀਂ।
ਲਿਖਾਈ ਕਰਾ ਦੀ ਯਾਰ ਇਹਨੇ
ਕਿੰਨੇ ਚੋਂ?
300 ਘੱਟ 9।
ਕਿੰਨੇ ਦੀਆਂ? ਨਹੀਂ,
ਉਹ ਫੜਾ ਦੇ ਭਰਾਵਾ।
ਲਿਖਾਈ ਪਏਗੀ, ਹੋਰ ਕੀ ਹੋ ਗਿਆ? ਫੜਾ ਯਾਰ, ਐ ਸਾਲਾ ਰੋਈ।
ਚੱਕ ਨਵੇੜ ਦੇ, ਨਵੇੜ ਦੇ, ਹੁਣ ਨਵੇੜ ਦੇ ਕੰਮ, ਚੱਕ ਦੇ ਪੈਸੇ।
ਰਹਿਣ ਦੇ ਯਾਰ। ਕਿੰਨੇ ਦੀ ਕਰੀਆਂ?
850 ਨੂੰ ਦੇ ਦੇ ਤੇ ਲਿਖਾਈ ਕਰਾ ਦੀ ਬਸ, ਹੋਰ ਕੀ ਹੈ?
ਚੱਲ
400 ਪੈ ਗਿਆ, ਮੈਂ 9 ਚ ਵੜ ਦੂੰਗਾ।
100 ਤੋਂ
ਉਹ ਤੇਰਾ ਤਾਂ ਪੈਣਾ ਹੀ ਸੀਗਾ, 200 ਹੀ ਪੈਂਦਾ।
ਉਹ ਤਾਂ ਪੈਣਾ ਹੀ ਸੀ, 200 ਤਾਂ ਪੈਣਾ ਹੀ ਸੀ ਤੈਨੂੰ।
ਇਹਨੂੰ ਹੋਰ ਕੋਈ ਪਾ ਦੇ ਉਹਦੇ ਵਾਲਾ
ਚੱਲ ਠੀਕ ਆ,
ਐਵੇਂ ਨਾ
ਬਸ ਤੇਰਾ
100 ਪੈ ਜਾਣਾ।
ਚੀੜਾ ਹੋਇਆ ਕਰ, ਜੇ ਸਾਦੇ ਪੱਧਰੇ ਬੰਦੇ ਆ, ਸੌਦਾ ਇਹ ਕਿਹੜਾ ਦਲਾਲੀ
ਮਾਨਤਾ ਨਾ ਹੁਣ ਵੇਖ ਲਾ।
ਚੱਲ ਹੋ ਗਿਆ ਹੁਣ ਤੇਰਾ ਵੀ
ਕਰਦੇ ਆ।
ਅਸੀਂ ਕੋ ਲੈਣਾ
ਮਾਨਤਾ ਨਾ
ਬੰਨ ਲਾ ਲੈਣਾ।
ਹਾਂ,
ਬੰਨ।
ਤਾਂ ਬੰਦ
ਬਾਅਦ ਤਾਂ ਜਾਣੀਆਂ ਵੱਜਣ ਨੂੰ ਤਾਂ ਕੋਈ
ਉਹ ਫੇਰ ਬੰਨ ਲਈ ਪੈਸੇ ਗਿਣ ਨਵੇੜ ਪਰੇ ਵੀਡੀਓ।
ਪੈਸੇ ਦੇ ਦੂੰਗਾ।
ਉਹ ਦੇ ਦੇਣਾ।
ਤੇ ਕਿਹੜੇ?
20 20 ਹੋ ਗਿਆ,
4.5।
5000 ਰਹਿ ਗਿਆ।
ਕਿੰਨਾ ਰਹਿ ਗਿਆ?
ਪੰਜ 8.5 ਦੇਣੇ ਆ, 4500 ਹੋ ਗਿਆ।
300 ਘੱਟ ਦੇਣਾ, 300 ਘੱਟ
ਆ ਕਿੰਨਾ
4000,
9,
ਪਹਿਲਾਂ?
4000 ਦੇਣਾ।
ਆ ਕਿੰਨਾ?
300 ਘੱਟ 9 ਹੋਇਆ ਸੀ।
4500, 4500,
ਆਹੋ, 300 ਕੱਢਣਾ ਆਉਂਦਾ।
ਉਲਝਾਉਂਦਾ ਵੀ ਮੈਂ ਉਲਝਾਉਂਦਾ ਵੀ
ਆ ਕਿੰਨੇ ਆ?
ਹੈ
ਕਿੰਨੇ
8.5 ਦੇਣੇ ਉਹਦਾ ਸਾਈ ਉਹਨੇ ਉਧਰ
4500
4500।
ਕਰਨੀ।
ਗਿਣ ਦੁਬਾਰੇ ਦੁਬਾਰੇ ਗਿਣੀ ਗਿਣਾ।
ਉਹ ਮੈਂ ਕੱਢੀ ਯਾਰ, ਕਿੰਨੇ ਰਹਿ ਗਏ? 309।
ਲੈ ਕੇ ਜਾਣੇ ਬੰਨਾਂ ਦੇ
ਵੱਧ ਹੋਣਗੇ ਓਏ।
ਨਹੀਂ ਨਹੀਂ ਨਹੀਂ, ਜਿਹੜੀ ਗੱਲ ਹੋਈ ਆ ਉਹਦੇ ਤੇ ਖੜਿਆ ਕਰੋ, ਉਲਝਾਇਆ ਨਾ ਕਰੋ ਯਾਰ।
2 3 4 5 6 7 8
ਰਵਾ ਦਾ ਇੱਕ ਦੂਜਾ
2000 ਹੋ ਗਿਆ,
20, 2000 ਹੋ ਗਿਆ ਤੇ 3
ਆਪਾਂ ਨੂੰ ਬੁੱਧੂ ਬਣਾਉਂਦੇ,
3
ਤੇ
ਮੈਨੂੰ ਨਹੀਂ ਪਤਾ ਨਾ।
4, 4500।
4 4.5, ਨਾਲੇ 4.5 ਆ, ਦੋ ਵਾਰੀ ਕਹਿ ਬੈਠੇ ਫਿਰ ਅੰਦਰ।
ਚੱਲ ਗਿਣੀ ਚੱਲ ਹੁਣ।
ਉਹ ਚੱਲ ਭੁਲੇਖਾ ਵੀ ਲੱਗ ਨਹੀਂ ਬਈ, ਹੱਕ ਹੈ
ਉਹ ਕੋਈ ਨਹੀਂ, ਪੈਸੇ ਯਾਰ ਦੇਣੇ ਆ, ਲੈਣੇ ਆ ਥੋੜਾ ਵੀ ਮੁੜ ਕੇ।
ਨਹੀਂ ਨਹੀਂ,
ਤੂੰ ਯਾਰ ਚਾਚਾ ਬੱਜੇ ਚੱਕ ਕੇ ਲਿਆਇਆ ਕਰ, ਇਹ ਗੁੱਟੀਆਂ ਸਿੱਟ ਆਇਆ
ਹੋਰ ਕੀ ਹੈ?
ਹਾਂ,
ਜਿਵੇਂ ਹੁਣ
ਰੱਖ ਆਇਆ ਕਰ,
ਐਵੇਂ ਜੇਬਾਂ ਡੱਟੀ ਫਿਰਦਾ।
ਗਾਂਹ ਤੋਂ ਮਿਲਦੇ ਉਵੇਂ ਲਿਆਉਂਦੇ ਭੈਣ ਚੋ। ਮੈਂ ਕਿਹੜਾ ਹੁਣ
ਦੂਜੇ ਕਢਾ ਕੇ ਲਿਆਇਆ ਕਰ,
ਹਾਂ,
ਕਿੱਥੋਂ ਕਢਾ ਕੇ ਲਿਆ ਕਰਾਂ?
ਵਾਧੂ ਪੈਸੇ।
ਕਿੰਨੇ ਮੁੰਡਾ ਫੌਜੀ ਰਹਿੰਦਾ।
ਜਿਹੜੇ ਬੈਂਕ ਰਾਤ ਨੂੰ ਜਮ੍ਹਾਂ ਕਰਾ ਕੇ ਪੈਂਦਾ
ਇਹ ਬਹੁਤ
ਮੈਂ ਤਾਂ ਆਪਦਾ ਧੰਦਾ ਆਪ ਤੋਰਦਾ ਹੁੰਦਾ, ਮੈਨੂੰ ਕਿਸੇ ਨਾਲ ਦੂਜੇ ਨਾਲ ਨਹੀਂ।
ਇਹ ਇਹਦੇ ਬੈਂਕ ਜਮ੍ਹਾਂ ਕਰਾ ਦੇ।
ਫੌਜੀ ਹੋਵੇ ਭਾਵੇਂ ਦੂਜਾ।
ਪੰਜ
5000 ਹੋ ਗਿਆ ਤੇਰੇ ਕੋਲੇ,
5 ਹੋ ਗਿਆ।
ਇਕੱਠੇ ਗਿਣ ਲਾ ਹੁਣ, ਬਾਅਦ ਚ ਫੜਾ ਦੀ ਉਹਨੂੰ। ਹਾਂ, ਪੰਜ ਆ ਜੇਬ ਚ ਪਾ ਲਾ ਤੂੰ, ਮੁੜ ਕੇ ਉਲਝਾ ਪਾਵੇਂ।
ਲੱਗੀ ਹੁੰਦੀ ਆ ਕਰਦੀ। ਗੱਲ ਸੁਣ ਮੇਰੀ, ਕਾਹੀਂ ਕੋ ਦੇ ਰਾਹ ਝੋਟੀ ਕਿੰਨਾ ਬਹੁਤ ਚੰਗੀ ਸੀ।
ਆ ਬਦਰਾ 15.5।
ਚੰਗੀ ਵੀਡੀਓ ਲੰਮੀ ਬਣੀ।
100-100 ਦੇ ਨੋਟ ਲੰਮੀ ਕਰ ਦਿੰਦੇ ਵੀਡੀਓ ਬਈ।
4 5 6 7।
30।
ਕਿੰਨਾ ਹੋ ਗਿਆ?
8000 ਹੋ ਗਿਆ, 500 ਹੋਰ ਦੇ।
500 ਦਿੰਦਾ ਯਾਰ,
ਨਹੀਂ, 500 300 ਘੱਟ ਹੋਇਆ ਸੀ, 300 ਘੱਟ।
300 ਘੱਟ ਹੋਇਆ।
ਲਿਖਾਈ ਇਹਦੀ ਹੈ 300 ਘੱਟ ਦਿਓ।
ਇੰਨੇ ਮੇਰੇ ਕੋਲ ਪੈਸੇ ਹੀ ਨਹੀਂ ਤੇ
ਆ ਹੈਗੇ ਆਧਾਰ ਕਾਰਡ ਲੈ ਲੈਣਾ, ਸੂਰ ਵਾਲੇ ਦੇ ਦੇ ਕੋਈ
ਉਧਾਰ ਤਾਂ ਕੋਈ ਗੱਲ ਨਹੀਂ,
ਇਹ ਤਾਂ ਪੈਸੇ ਕੱਢੇ ਕੋਈ ਨਾ, ਸਹੀ ਪੁੱਛੇ ਤਾਂ ਤੈਨੂੰ ਕਿਵੇਂ ਲੱਗਦਾ ਉਹ
ਉਧਾਰ ਤਾਂ ਕੋਈ ਚੱਕਰ ਨਹੀਂ ਹੁੰਦਾ।
ਨਹੀਂ। 300 ਉਹਦੇ ਕੋਲ ਟੁੱਟੇ ਰਹਿ ਗਏ ਤੇਰੇ ਕੋਲ। ਠੀਕ ਹੈ,
500 ਦੇਣਾ,
ਪੈਸੇ ਇਕੱਠੇ ਕਰਕੇ ਗਹਿਣਾ
ਕਿ ਹੋਏ ਨਹੀਂ ਹੋਏ?
500 ਦੇਣਾ,
ਗਹਿਣ ਤਾਂ ਲੈ ਮਰੀ ਜਾ ਯਾਰ, ਕਿਉਂ ਕਰੀਏ।
8 ਹੀ ਹੋਇਆ। ਹਾਂ, 300 ਹੋਇਆ, 200 ਹੋਰ ਦੇ।
200 ਹੋਰ ਦੇਣਾ ਪਊਗਾ, ਫੇਰ ਹੀ 8.5 ਹੋਊ।
ਮੈਂ ਗਿਣਾ ਦੇਣਾ, ਵੇਖ
ਆ ਹੁਣ ਗਿਣ ਸਾਰੇ ਇਕੱਠੇ ਕਰਕੇ।
ਪੰਜ ਤਾਂ ਆ ਹੀ ਗਿਆ ਨਾ ਉਧਰ।
ਹਾਂ
1
ਲਓ ਵੀ ਅਗਲਾ ਸੌਦਾ ਦੋਸਤੋ ਤੁਹਾਨੂੰ ਦਿਖਾਉਣੇ ਆ, ਇਸੇ ਤਰ੍ਹਾਂ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਵੀਰ। ਤੇ
35, 8.5 ਹੋ ਗਿਆ।
ਹਾਂ, 8.5 ਪੂਰਾ
ਹੋ ਗਿਆ 8.5 ਬਈ,
ਹਾਂ।
ਆ ਵੀ।
ਚਲੋ ਠੀਕ ਹੈ ਜੀ। ਇਹ ਦੱਸ ਦੇ, ਕੋਈ ਦੱਸ ਦੇ, ਵੀਡੀਓ ਬਣਨ ਲੱਗ ਗਈ ਤੇਰੀ।
4500 ਦਾ ਹੋ ਗਿਆ। ਚੱਲ ਦੇ ਰਾ ਪੀਸਾ, ਆ ਦੇ ਰਾ ਪੀਸਾ।
अरे नहीं रे नहीं। नहीं रहने दे। अरे नहीं, 45 अपनी कसम है, नहीं तो नहीं है।
ਓ ਜਾ ਪਾਲਾ ਰੇ ਦੇ ਦੇ ਚਾਚਾ ਪੈਸਾ
4500 का माल है तो नहीं।
ਉਹ ਹੋ ਗਿਆ। ਦੇ ਰਾ ਪੀਸਾ ਦੇ ਯਾਰ।
ਉਹ ਲੈ ਲਓ ਯਾਰ, ਤੁਸੀਂ ਤੇ ਚੀੜੇ ਬਾਲੇ ਹੋਏ ਪਏ ਪਤੰਦਰ। 150 ਤਾਂ ਅਗਲੇ ਨੇ ਕੋਈ ਉਧਰ ਉਧਰ ਹੀ ਕਰਨਾ ਹੀ ਹੁੰਦਾ ਦਲਾਲ ਨੇ,
ਬਚਨ ਬਚਾਉਣ ਵਾਲਾ।
ਐ 100 ਪਾਏ ਨਹੀਂ ਸੌਦੇ ਹੁੰਦੇਗੇ।
अरे बात को टाली यार, किससे गुंगी बात करा यार तू।
ਤੇ ਕਦੋਂ ਦਾ ਲੈ ਜਾਂਦਾ 3500 ਦਾ ਦਿੰਦਾ ਹੁੰਦਾ ਤਾਂ ਤੂੰ,
ਦਾ ਨਹੀਂ ਹੁਣ ਦਾ ਨਹੀਂ ਕਰ ਦੂੰ ਪੈਸਾ ਤਾਂ ਕਹਿਣਾ ਚਾਚਾ ਵੀ ਬੋਲ।
ਇਹਦਾ ਬਾਹਲਾ ਚੀੜਾ ਬਣਿਆ ਪਿਆ ਪਤੰਦਰਾ।
ਇੰਨਾ ਜਿਹੜਾ ਹੋਵੇ ਕੰਮ ਥੋੜੀ ਕਰ।
ਆਹੋ
ਚੱਲ ਕੋਈ ਨਹੀਂ, ਘਾਟੇ ਵਾਧੇ ਨਾਲ ਹੀ
ਨਹੀਂ ਇਹਦੇ ਨਹੀਂ ਸੌਦਾ ਉਹਦਾ ਹੋਇਆ ਬੱਕਰੇ ਦਾ।
ਦੱਸਿਆ ਨਹੀਂ ਕਿਹੜੇ ਦਾ ਹੋਇਆ।
ਉਹ ਸਾਹਮਣੇ
ਚੱਲ ਕੋਈ ਨਹੀਂ, ਉਹਦਾ ਦਿਖਾ।
ਕਿੰਨੇ ਦਾ ਕਰਤਾ ਜੱਗੀ?
45।
ਲਓ ਵੀ ਬੱਕਰਾ ਤੁਹਾਨੂੰ ਦਿਖਾ ਦਿੰਨੇ ਆ, ਪੈਸੇ ਗਿਣਾ ਤੇ ਆ ਬਾਈ। 4500 ਦਾ ਹੋਇਆ ਸੌਦਾ। ਆਹ ਜਿਹੜਾ ਬੱਕਰਾ ਖੜਾ ਡੱਬੇ ਰੰਗ ਦਾ ਘੋਨਾ ਬੱਕਰਾ ਤੇ ਜੱਗੀ ਕੋਲੇ ਸੀ ਇਹ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ।
ਸਾਰਾ 16,000 ਰੁਪਇਆ ਲੈਣਾ ਹੀ ਹੈ, ਬਸ ਗੱਲ ਖਤਮ ਹੀ ਹੈ। ਜੇ ਤਾਂ ਪੁੱਗਦੀ ਹੈ ਤਾਂ ਵੇਖ ਲਾ, ਉਹ ਤਾਂ ਹੈ ਨਹੀਂ ਗਾ। 14 ਲੈ ਲਾ, 15 ਲੈ ਲਾ, ਤਾਂ 16 ਦੇਣਾ ਹੈ ਤੇ ਤੇਰਾ ਜੱਚਦਾ ਤਾਂ ਠੀਕ ਹੈ, ਬਸ ਗੱਲ ਖਤਮ ਹੀ ਹੈ।
ਨਹੀਂ, ਮੁੱਲ ਤਾਂ ਫਿਰ ਤੂੰ ਮੰਗ ਲਿਆ, ਉਹਨੇ ਵੀ ਲਾਉਣਾ ਹੀ ਆ।
ਆ ਫੜ ਯਾਰ,
ਹੈਂ,
ਬੋਲ।
ਜਾਂ 12,000 ਦੇ ਦੇ ਯਾਰ,
ਐਂ ਤਾਂ ਵੱਡੀ ਹੋ ਜੂਗੀ।
ਵੱਡੀ ਕਰਨੀ।
ਵੇਖੀ ਜੂ ਰਹਿ ਜਾਂਦੇ।
ਹਾਂ, ਚਿੱਟੀ ਕਰਦਾ
ਆ ਜਾ ਨੇੜੇ, ਤੂੰ ਤਾਂ ਭਰਾ ਦੂਰ ਹੀ ਬੜੀ ਜਾਂਦਾ।
ਨਹੀਂ ਨਹੀਂ, ਨੇੜੇ ਐਵੇਂ ਫਿਰ ਨੇੜੇ ਹੈ ਹੀ ਨਹੀਂ, ਨੇੜੇ ਹੋਣ ਵਾਲਾ ਕੰਮ ਹੀ ਨਹੀਂ ਹੈ, ਨੇੜੇ ਹੋ ਕੇ ਕਰਕੇ।
ਆ ਪਿਆ।
ਆ ਫੜ।
ਐਂ ਚਿੱਟੀ ਹੋਈ।
ਅੰਕਲ ਸਾਈਡ ਤੇ ਹੀ ਮਾੜਾ ਜਿਹਾ
ਜਿਹੜਾ ਲੱਗਿਆ ਤਾਂ ਹਾਂ ਦੇ ਪੈਸੇ।
ਆ ਲਾ ਭਰਾਵਾ,
ਕਈ ਲੱਗਿਆ ਮੈਂ ਕਹਿੰਦੇ ਲਗਾ ਬਾਹਰੇ ਕਿਉਂ
ਕਰਦੇ ਖੰਡੇ ਪਾਸੇ।
ਉਹ ਖੜ ਜਾ ਯਾਰ, ਤੂੰ ਕੀ ਲੈਣਾ ਯਾਰ, ਪੈਸੇ ਦੇ।
ਐਵੇਂ ਘਾਟਾ ਪਵਾਏਗਾ।
ਆਇਆ ਫੜ।
ਦੇ ਪੈਸੇ ਦਿਆਂਗੇ, ਪੈਸੇ ਦੇ।
ਨਹੀਂ ਨਹੀਂ ਯਾਰ, ਨਹੀਂ ਭਾਈ, ਨਹੀਂ ਦੇਣੀਆਂ, ਨਹੀਂ ਦੇਣੀਆਂ।
ਹਾਂ, ਕਾਲਾ ਓਏ।
ਤੂੰ ਸਿੱਧਾ ਹੀ ਸੋਚ ਲਾ ਯਾਰ, ਵੇਚਣੀਆਂ ਨਹੀਂ, ਮੈਂ ਤਾਂ ਚੱਲਿਆ ਹੀ ਯਾਰ, ਤੈਨੂੰ ਕਹਿੰਦਾ
ਉਹ ਸੌਦਾ ਚੱਲੀ ਜਾਂਦਾ।
ਨਹੀਂ ਵੇਚ, ਪੱਕੀ ਗੱਲ।
ਉਹ ਵੀ ਬਹੁਤ ਟਾਈਮ ਤੋਂ ਚੱਲੀ।
ਐਵੇਂ ਕੀ ਫਾਇਦਾ।
ਉਹ ਵੇਚਣੇ ਤੇ ਹੈਗੀਆਂ। ਕਹਿੰਦਾ ਕੀ ਹਾਂ ਨਾ ਪੁੱਛ ਗਿਆ ਯਾਰ, ਹਨਾ ਤੂੰ ਪੁੱਛ ਭਾਵੇਂ ਬਾਈ ਨੂੰ ਯਾਰ।
ਮੈਂ ਦੱਸਿਆ ਹੀ ਆ ਤੈਨੂੰ ਯਾਰ, ਸਿੱਧਾ ਲਾਸਟ ਹੀ ਆ,
ਦੱਸਿਆ ਹੀ ਆ, ਉਹ ਆਂਦਾ 16 ਤੋਂ ਘੱਟ ਨਹੀਂ ਦਿੰਦਾ।
ਦੇਣੀਆਂ ਹੀ ਨਹੀਂ 16 ਤੋਂ ਘੱਟ ਤਾਂ ਜਮਾ 1 ਰੁਪਿਆ ਵੀ ਨਹੀਂ ਦੇਣਾ।
ਸਾਢੇ ਦੇ ਸੱਤ ਪਾਲ ਫਿਰ।
ਕੀ ਕਰੇ, ਰੱਬ ਲੱਗਦੀ ਕਰਦੀ ਨਾ ਤਾਂ ਉਹ ਮਰਨਾ ਨਾ ਮੈਂ ਮਰਨਾ।
ਲੈ ਯਾਰ ਰੱਬ ਲੈ, ਐ ਕਰ ਲਾ। ਉਹਦੇ ਸੰਜੂ ਮਗਰ ਤਾਂ ਆਪਾਂ ਲੱਗਣਾ ਇਹ ਬੰਦਾ ਪੰਜਾਬੀ।
ਮੈਂ ਤੈਨੂੰ ਮੈਂ ਇੱਕੋ ਮੈਂ ਸਿੱਧੇ ਦੱਸਾਂ, ਇੱਕੋ ਹੀ ਦੱਸਾਂ, ਜਿਹਦਾ 15,000 ਰੁਪਇਆ ਭੁਗਤਦਾ ਹੈ।
ਚੱਲ ਆਲਾ ਮੈਂ ਵੀ ਤੈਨੂੰ ਇੱਕ ਗੱਲ ਕਹੂੰ ਪੱਕੀ ਗੱਲ ਆ, ਸੁਣ ਲੈ ਯਾਰ।
ਨਹੀਂ, ਮੈਂ ਕਿਹਾ ਜਮਾ ਹੀ ਨਹੀਂ।
ਓਏ ਗੱਲ ਤਾਂ ਸੁਣ ਲੈ ਯਾਰ, ਤੂੰ ਗੱਲ ਇੱਕ ਮਿੰਟ ਗੱਲ ਸੁਣ ਲੈ ਇੱਕ ਮਿੰਟ।
ਮੈਂ 15 ਜਿਹਦਾ 15
ਚੰਗਾ ਲੱਗੇ ਯਾਰ ਬਾਈ, ਚੰਗਾ ਲੱਗੇ ਬੱਕਰੀ ਦੇ ਦੀ, ਨਹੀਂ
ਹਾਂ
ਖਾਣਾ ਨਹੀਂ ਜਾਂਦੀ ਆ ਬੱਕਰੀ।
ਧੱਕੇ ਨਾਲ ਲੱਗ ਜਾਂਦੇ। ਪੂਰੇ ਦੀ ਕਰਦੀ, ਦੇ ਪੈਸੇ।
ਪੂਰੇ ਕਿੰਨੇ
14,000 ਫੜ।
ਨਹੀਂ ਨਹੀਂ ਉਹ ਨਹੀਂ ਯਾਰ, ਉਹ ਨਹੀਂ ਯਾਰ, ਕੋਈ ਫਾਇਦਾ ਨਹੀਂ ਬਾਈ ਯਾਰ।
ਦੇ ਦੇ ਕੱਲਾ ਬਾਈ ਯਾਰ। ਬਾਈ ਚੱਲ ਬਾਈ ਰਹਿਣ ਦੇ ਫਿਰ ਬਾਈ, ਬਸ ਦੇਖੀ ਬਾਈ ਬਾਈ
ਬਾਈ ਦੇ ਦੇ ਯਾਰ, ਉਹ ਦੇ ਦੇ ਬਾਈ, ਤੇਰੀ ਜਿੱਤ ਆ ਬਾਈ ਅੱਜ। ਉਹਨੂੰ ਸਮਝਾ ਭਰਾਵਾ, ਗਾਹਕ ਠਾ ਕੇ ਲਈ ਦੇ ਭਜਾ ਦਿੰਦੇ ਆ।
ਭਰਾਵਾ ਬਾਈ
ਇਦੋਂ ਮੁੜ ਕੇ ਗਾਹਕ ਵੀ ਹੈ ਨਹੀਂ ਕੋਈ
ਉਹ ਯਾਰ ਮੈਨੂੰ ਬਾਲੇ
ਹਾਂ ਬਸ
ਕੱਟ ਦੂਗਾ।
ਜਾ ਆਖ ਉਹਨੂੰ ਸਮਝਾ, ਤੇਰੇ ਨਾਲ ਦਾ
ਕਰੀ ਜੱਗੀ ਨਾ ਕਰੀ ਵੀਰ ਬਣ ਕੇ
ਘਾਟਾ ਤਾਂ ਪਾਊਗੀ।
15 ਦਾ ਮੈਂ
ਪੈਸੇ ਦਿੰਦਾ ਖੜ।
ਦੁਕਾਨ ਤੈਨੂੰ ਪਤਾ ਰੁਪਈਏ ਰੁਪਈਏ ਪਿਛਲਾ ਮਿਲਦਾ।
ਓਏ
ਓ ਯਾਰ ਬੱਕਰੀ ਉਹ ਹੋ ਗਈ ਮੈਂ ਦੋ
ਓ ਯਾਰ, ਸੌਦਾ ਸਿਰੇ ਨਹੀਂ ਚੜਾਉਂਦਾ। ਤਿੰਨ ਗਾਹਕ ਲਿਆਇਆ ਮੈਂ ਇਹਦੇ ਕੋਲੇ।
ਉਹ ਨਹੀਂ ਨਹੀਂ ਨਹੀਂ
ਫੜ ਫੜ
ਨਹੀਂ ਯਾਰ,
ਰਹਿਣ ਦੇ, ਰਹਿਣ ਦੇ ਯਾਰ, ਰਹਿਣ ਦੇ ਫਿਰ ਯਾਰ, ਅਜੇ ਵੱਡੀ
ਉਹ
ਦੇ ਪੈਸੇ,
ਦੁਕਾਨ ਹੋ ਗਈ ਹੈ,
ਦੇ ਦੇ।
ਪੈਸੇ ਗਿਣ ਤੂੰ ਯਾਰ, ਗਿਣ ਦੇ ਯਾਰ ਤੂੰ।
ਦਿੰਨਾ ਪੈਸੇ ਦੇਣਾ
ਮੇਰੀ ਇੱਕ ਮੇਰੀ ਗੱਲ ਤਾਂ ਸੁਣ ਲੈ ਯਾਰ,
ਉਹ ਚੱਲ ਪਰੇ, ਹੋ ਗਈ ਯਾਰ, ਦੇ ਯਾਰ। ਤੇਰੇ ਹਜ਼ਾਰ ਨਾਲ ਹੱਡ ਛੋੜ ਦੇ ਦੇ ਦੇ।
ਬਾਈ। ਬਾਈ ਖੁਸ਼ ਹੋ ਕੇ ਦੇ ਭਰਾ, ਦਿੰਨਾ
ਆਹੋ ਗੱਲ ਠੀਕ ਆ। ਓਏ ਹੋ ਜਾ ਬਰੀ ਗੁਰੂ ਮੇਰਿਆ।
ਕੀ ਹੋਇਆ ਤੂੰ ਪੈਸੇ ਗਿਣ ਯਾਰ,
ਮੇਰੀ ਗੱਲ
ਦਿੰਨਾ ਪੈਸੇ
ਗਿਣ ਫਿਰ।
ਓਏ ਰੌਲੇ ਨਾਲ ਕੁਛ ਨਾ, ਮੇਰੀ ਗੱਲ ਸੁਣ ਲਾ, ਮੇਰੀ ਗੱਲ।
ਰਾਮ ਬਾਈ ਬਰਾਬਰ ਹੋਈ ਇੱਧਰ।
ਪਾਸੇ ਹੋ ਜਾ।
2000 ਹੋ ਗਿਆ
ਇਹ ਦਬਕੇ ਤੋਂ ਬਿਨਾ ਬਾਈ ਕੋਈ ਵੀ ਨਹੀਂ ਸੂਤ ਆਉਂਦਾ।
14.5 ਦਾ, 14.5 ਦਾ।
ਸਾਨੂੰ ਘੰਟਾ ਹੋ ਗਿਆ ਕੁਲੀ ਜਾਂਦਿਆਂ ਨੂੰ ਬਾਈ ਤੇਰੇ ਨਾਲ।
ਮੇਰੀ ਗੱਲ ਸੁਣੇਗਾ? ਮੇਰੀ ਗੱਲ ਸੁਣੀਏ ਪਹਿਲਾਂ ਪੂਰੀ।
ਚੁੱਪ ਕਰ ਬਾਈ 2 ਮਿੰਟ ਯਾਰ।
ਨਹੀਂ ਸੁਣਦਾ,
ਬਾਈ ਲਿਖਾਈ ਲਖੂਈ ਆਪ ਕਰਵਾਊਗਾ, ਮੈਂ ਤੈਨੂੰ ਕਹਿ ਦਿਆਂ।
ਅਸੀਂ ਤੇ ਕੋਈ ਨਹੀਂ ਕਰਾਉਂਦੇ।
ਮੈਂ ਤੈਨੂੰ ਨਹੀਂ ਨਹੀਂ, ਮੈਂ ਤੈਨੂੰ ਸਿੱਧੇ ਦੱਸ।
ਤੂੰ ਐ ਕਰ, ਸਿੰਘ ਵੜ ਲਾ, ਕੰਨ ਵੜ ਲਾ ਪਰੇ।
ਬਾਈ ਨਾ
ਉਹ 100 ਪਿੱਛੇ ਨਾ ਭਜਾ ਭਰਾਵਾ ਤੂੰ।
ਗਿਣ ਯਾਰ ਪੈਸੇ,
ਦਿੰਨਾ ਆ ਫੜਤਾ ਸੀ। ਹੋਰ ਕੀ ਹੈ ਬਾਈ ਯਾਰ, ਐ ਤਾਂ ਕਰਿਆ ਕਰ।
ਉਧਰ ਰੁਪਈਏ ਗਣੇ, ਇਧਰ ਮੂੰਹ ਕਰਕੇ।
ਉਹ ਪੀਏ ਕੇ ਗਿਣਤ ਲਗਾ।
ਆ ਸਾਡੇ ਬੰਦੇ ਲੜਵਾ ਦਿਓਗੇ ਤੁਸੀਂ।
ਉਧਰ ਵੇਖ ਪਹਿਲਾਂ।
40 10,000 ਰੁਪਏ ਬਈ ਤੈਨੂੰ ਹੁਣੇ ਦੇਣਾ, ਉਹ ਮੈਂ ਦਿੱਤਾ ਨਾ ਤੇਰੇ ਬੱਕਰੀ ਧਾਰਾ ਹੁਣੇ ਦੇਣਾ ਤੈਨੂੰ।
ਫੜ
ਕਿੰਨੇ ਆਏ?
4000 ਹੋ ਗਏ ਦੂਜੇ ਦਿਨ ਦਾ ਲਿਆ ਪਰ।
10,000 ਰਹਿ ਗਿਆ।
ਹਾਂ ਦਾ
10,500 ਬਈ।
14.5।
ਕਿੰਨੇ ਲਈ ਨਵੇੜਤੀਆਂ ਜੱਗੀ?
14.5 ਨਹੀਂ।
ਬਹੁਤ ਵਧੀਆ ਕੀਤਾ ਬਾਈ ਤੁਸੀਂ ਨਾ, ਧੰਨਵਾਦ ਤੁਹਾਡਾ ਜਿਹੜਾ ਆਖੇ ਲੱਗ ਗਏ।
ਮੈਂ ਬਾਈ ਫੇਰ ਲੜਦਾ ਮੈਂ ਕਿਹਾ
ਉਹਦੀ ਠਿਆਨੀ ਠਿਆਨੀ ਵੱਟੀ ਯਾਰ, ਰੁਪਈਆ ਰੁਪਈਆ ਉਹਦਾ।
ਬਾਈ ਬਣ ਕੇ ਛੋੜ ਕਰਦੀ ਭਾਵੇਂ ਮੈਂ।
ਦੇ ਦੂ ਦੇ ਦੂ, ਤੂੰ 10,000 ਰੁਪਿਆ ਲੈ
ਹਾਂ, ਉਹ 10,000 ਦੇਣਾ ਬੱਬੂ ਆ ਕੇ ਆ ਜਾਂਦਾ।
ਬਾਏ।
ਉਹ ਲੈ ਕੇ ਆ ਜਾਂਦਾ, ਕੋਈ ਨਹੀਂ ਪੈਸੇ।
ਜੇ ਬਾਈ ਨੇ ਜਾਣਾ ਤੇ ਆਰਾਮ ਖੜਾ। ਇਹਨੂੰ ਜਾਂਦਾ ਬਾਈ ਤੂੰ?
ਮੈਂ ਤਾਂ ਪਹਿਲੀ ਵਾਰੀ ਆਇਆ।
ਚੱਲ ਕੋਈ ਨਹੀਂ ਬਾਈ। ਕਿਹੜਾ ਪਿੰਡ ਦੱਸਿਆ ਸੀਗਾ? ਟਵਾਣੇ ਵਾਲਾ ਲਾਲ ਬਾਈ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।